ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Shonki Farmer ਤੇ। ਸ਼ੌਂਕੀ ਵੀਰਾਂ ਵਾਸਤੇ ਅੱਜ ਨਵੇਂ ਨਵੇਂ ਟਰੈਕਟਰ ਲੈ ਕੇ ਆਏ ਆ ਤੇ ਟਰੈਕਟਰ ਦੇ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਾਕੀ ਮਿਲਿਆ ਹੁੰਦਾ ਹੁਣ ਬਾਈ ਰਿੰਕੂ ਨਾਲ, ਕਿੰਨਾ ਮਾਡਲ ਨੇ ਟਰੈਕਟਰ, ਕੀ ਗੱਲਬਾਤ ਹੈ। ਪਹਿਲਾਂ ਗੱਲ ਕਰ ਲੈਣੇ ਵੀਰੇ ਫਾਰਮ 60 ਤੋਂ।
ਇਹ 2008 ਮਾਡਲ ਆ ਬਈ, ਇਹ 2008 ਮਾਡਲ ਹੈਗਾ। ਟਰੈਕਟਰਾਂ ਦੇ ਮਗਰਲੇ ਟਾਇਰ 15 ਤੋਂ 28 ਦੇ ਨੇਗੇ, ਮੂਹਰਲੇ 750 ਵਾਲੇ ਨੇ।
750 ਦੇ ਟਾਇਰ ਦੇਖ ਸਕਦੇ ਹੋ ਬਾਈ।
ਹਾਂ, ਮਗਰਲੇ
ਤੇ ਪਿਛਲੇ ਟਾਇਰ ਇਹਦੇ 15 ਦੇ ਨੇ, ਜੇਕੇ ਕੰਪਨੀ ਦੇ ਟਾਇਰ ਨੇ।
ਟਰੈਕਟਰ ਸਾਰਾ ਓਰੀਜਨਲ ਆ, ਘੈਂਟ ਆ ਪੂਰਾ, ਮਤਲਬ ਜ਼ਿਆਦਾ ਘੈਂਟ ਆ।
ਟਾਇਰ ਨਵੇਂ ਨੇ ਬਾਈ। ਤੇ ਰੇਟ ਦੀ ਗੱਲ ਕਰੀਏ ਬਾਈ ਇਹਦੀ?
ਰੇਟ ਤਾਂ ਚੱਲ ਫੋਨ ਤੇ ਹੀ ਦੱਸ ਦਾਂਗੇ।
ਠੀਕ ਠੀਕ, ਚਲ ਦੱਸ ਦੇ ਫਿਰ ਵੀ ਅਗਲਾ ਕਈ ਵਾਰ ਕਹਿੰਦਾ ਵੀ ਵੀਡੀਓ ਪਾਤੀ ਹੈ ਨਾ।
ਇਹ 3.25 ਲੱਖ ਰੁਪਏ ਦਾ ਦੇਵਾਂਗੇ।
3.25 ਲੱਖ ਰੇਟ ਆ ਵੀਰੇ ਇਹਦਾ।
ਇਧਰੋਂ ਵੀ ਦਿਖਾ ਦਿੰਦਾ।
ਤੇ ਚੰਗਾ ਟਰੈਕਟਰ ਹੈਗਾ, ਬਾਕੀ ਤੁਸੀਂ ਕੋਲੇ ਆ ਕੇ ਦੇਖ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹ ਨੰਬਰ ਤੇ ਫੋਟੋਆਂ ਮੰਗਾ ਸਕਦੇ ਹੋ। ਤੇ ਹੁਣ ਗੱਲ ਕਰਾਂਗੇ johndeere ਦੀ। ਇਹ johndeere ਵੀਰੇ 5410 ਹੈ।
ਇਹ 2010 ਮਾਡਲ ਆ।
ਆ ਫੋਨ ਬੰਦ ਕਰ ਲਾ।
ਹਾਂ,
ਤੇ ਵਧੀਆ ਦੱਸ ਦੇ ਕੀ ਗੱਲਬਾਤ ਇਹਦੇ ਬਾਰੇ।
ਨਵੇਂ ਟਾਇਰ ਨੇ, ਚੰਗਾ ਟਰੈਕਟਰ ਆ ਪੂਰਾ ਘੈਂਟ ਚੋਟੀ ਦਾ।
10 ਮਾਡਲ।
ਹਾਂ, 10 ਮਾਡਲ ਆ।
ਨੰਬਰ ਇਹ ਵੀ ਪੰਜਾਬ।
ਹਾਂ, ਟਰੈਕਟਰ ਸਾਰੀ ਪੰਜਾਬ ਨੰਬਰ ਹੈ ਤੇ ਪੂਰਾ ਵਧੀਆ ਟਰੈਕਟਰ ਐਨ ਘੈਂਟ ਆ।
ਆਹ ਡੈਕ ਡੁੱਕ ਵੀਰੇ ਜੋ ਸਿਸਟਮ ਹੈ ਇਹਦੇ ਨਾਲ ਹੀ ਮਿਲੂਗਾ।
ਹਾਂ,
ਤੇ ਬਾਈਆਂ ਦਾ ਸੇਲ ਪਰਚੇਜ ਦਾ ਕੰਮ।
ਇਹ ਵੀ ਨਵਾਂ ਟਰੈਕਟਰ ਆ ਪੂਰਾ ਐਨ ਘੈਂਟ ਆ, ਨਾਲ ਦੇ ਇਹਦੇ ਬਾ ਦੂਜਾ ਜੋੜੀ ਆ ਟਾਇਰਾਂ ਦਾ, ਇਹ ਕਰਦਾ ਢਾਲੀਆਂ।
ਠੀਕ ਹੈ।
ਤੇ
ਤੇ ਬਾਕੀ ਜਿਹੜੀ ਕੋਈ ਗੱਲਬਾਤ ਆ ਟਰੈਕਟਰ ਲਵੇ ਆ ਕੇ ਚਲਾ ਕੇ ਬਾਕੀ ਤਸੱਲੀ ਕਰ ਲਿਓ ਆਪਦੀ। ਤੇ ਉਸ ਤੋਂ ਬਾਅਦ ਗੱਲ ਕਰ ਲੈਣਾ ਮੈਸੀ ਦੀ।
ਇਹ 900 ਮੈਸੀ ਹੈਗਾ, 60 HP।
900 Messi ਹੈ।
ਇਹ ਨੰਬਰ ਹਰਿਆਣਾ ਦਾ, ਉਹ ਐਨਓਸੀ ਕਟਾ ਕੇ ਦੇਵਾਂਗੇ, 9 ਹੋਊਗਾ ਇਹ, 11 ਮਾਡਲ ਆ।
ਅੱਛਾ,
ਹਾਂ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ, ਟਾਇਰ 60 ਪੈਸੇ ਨੇ।
ਠੀਕ ਹੈ ਬਾਈ।
ਹਾਂ, ਇਹਦਾ ਹਾਂ, ਇਹ ਚੰਗਾ ਟਰੈਕਟਰ ਆ, ਦਿਖਾ ਦੇ ਪੂਰਾ ਵਧੀਆ ਖੇਤੀ ਨੂੰ ਘੈਂਟ ਟਰੈਕਟਰ ਆ।
900 ਮੈਸੀ, ਜੇ ਕਿਸੇ ਸੱਜਣ ਨੇ ਮੈਸੀ ਲੈਣਾ 900, ਉਹ ਵੀ ਮਿਲੂ ਬਾਈਆਂ ਤੋਂ।
ਇਹ ਦੇ ਦਾਂਗੇ 2,65,000 ਦਾ।
ਇਹਦਾ ਰੇਟ ਹੈ ਵੀਰੇ 2,65,000 ਰੁਪਏ। 2,65,000 ਇਹਦੀ ਡਿਮਾਂਡ ਆ, ਬਾਕੀ ਰੇਟ ਉੱਤੇ ਥੱਲੇ ਹੋ ਜਾਊਗਾ। ਉਸ ਤੋਂ ਬਾਅਦ ਆ ਗਿਆ 5610, ਇਹ ਕਿੰਨਾ ਮਾਡਲ ਹੈ?
ਇਹ 2011 ਮਾਡਲ ਆ।
ਇਹ 2011 ਮਾਡਲ
ਇਹ ਪੂਰਾ ਘੈਂਟ ਟਰੈਕਟਰ।
ਵੀ ਪੰਜਾਬ।
ਹਾਂ, ਸਾਰੇ ਟਰੈਕਟਰ
ਟਾਇਰ ਕਿੰਨੇ ਦੇ ਆ ਗਏ ਇਹ 'ਚ? 18 ਦੇ।
ਇਹ 18 ਦੇ।
18 ਦੇ ਟਾਇਰ ਨੇ ਵੀਰੇ। ਮੋਟੇ ਮੇਨ ਦਾ ਆਪਣਾ ਵੀ ਆਹ ਟਰੈਕਟਰ ਉਹ ਇੱਥੇ ਖੜੇ ਨੇ। ਤੇ ਬਾਕੀ ਤੁਸੀਂ ਬਾਈ ਦਾ ਨੰਬਰ ਤੇ ਕੰਟੈਕਟ ਕਰਕੇ ਸਾਰੀ ਗੱਲਬਾਤ ਪੁੱਛ ਸਕਦੇ ਹੋ, ਦੀ ਤਸੱਲੀ ਕਰ।
ਆਪਣਾ ਮਕਸਦ ਇਕੱਲਾ ਤੁਹਾਨੂੰ ਟਰੈਕਟਰ ਦਿਖਾਉਣ ਵੀ ਆਹ ਟਰੈਕਟਰ ਹੈ, ਲਵੇ ਆ ਕੇ ਆਪਦਾ ਚਲਾ ਬਾ ਕੇ ਕਰਕੇ ਤਸੱਲੀ ਕਰਕੇ ਟਰੈਕਟਰ ਖਰੀਦਿਓ। 5610 2011, 18 ਧਰਤੀ ਦੇ ਟਾਇਰ। ਤੇ ਉਦੋਂ ਬਾਅਦ ਆ ਗਿਆ ਵੀਰੇ 5310 johndeere। ਇਹ ਕਿੰਨਾ ਮਾਡਲ ਹੈ?
ਇਹ 2012 ਮਾਡਲ ਆ ਬਈ।
ਇਹ 2012 ਮਾਡਲ ਆ।
ਹਾਂ, ਇਹ ਵੀ 3500 ਘੰਟਾ ਚੱਲਿਆ ਹੈ, ਟਾਇਰ ਦੁਬਾਰੇ ਨਵੇਂ ਲਾਏ ਨੇ।
ਠੀਕ ਹੈ।
ਆਪਾਂ ਹੀ ਲਾਏ ਨੇ ਕੱਲ ਪਰਸੋਂ।
5310 2012 ਮਾਡਲ।
12 ਮਾਡਲ ਆ।
ਪੰਪ ਕਿਹੜਾ ਇਹਦਾ?
ਪੰਪ ਦੂਆ ਗਾ, ਰੋਟਰੀ ਪੰਪ ਹੈਗਾ।
ਠੀਕ ਹੈ।
ਤੇ ਡਬਲ PTO ਹੈਗਾ, ਪੂਰਾ ਸਾਫ ਟਰੈਕਟਰ, ਲੋਕਲ ਨੰਬਰ ਹੈ, PB 13 ਨਗਦ ਦਾ ਹੈਗਾ।
ਟਾਇਰ ਟੂਰ ਦੇਖ ਸਕਦੇ ਹੋ ਬਾਈ। ਡਬਲ PTO ਹੈ।
ਹਾਂ ਹਾਂ, ਡਬਲ।
ਆ ਜਿਹੜਾ ਜੋ ਸਿਸਟਮ ਹੈ।
ਐਂ ਦੇ ਦਾਂਗੇ।
ਐਂ ਦੇ ਦੂ ਬਾਈ ਕਹਿੰਦਾ ਸਾਰਾ ਜੋ ਗੱਲਬਾਤ ਹੈ। ਬਾਕੀ ਆਪਦੀ ਤਸੱਲੀ ਵੀਰੇ ਆਪ ਲਵੇ ਆ ਕੇ ਕਰਨੀ ਆ ਹੁੰਦੇ।